ਪੰਜ ਅਸਕੀ ਦੀ ਬੜਾ ਇਲਾਜ ਕਰਵਾਇਆ, ਜਿਹਨੇ ਲਿਖਾ ਗਿਆ ਸੀ ਭੋਗੀ ਵਿਚਾਰੀ। ਕੀ ਕਰ ਸਕਦੇ ਹੁਣ, ਜੋ ਵਾਹਿਗੁਰੂ ਨੂੰ ਮਨਜ਼ੂਰ ਸੀ।
ਪੋਤੇ ਪੋਤੀਆਂ ਦਾ ਦਾਦਿਆਂ ਦੇ ਨਾਲ ਪਿਆਰ ਬਹੁਤ ਹੁੰਦਾ ਹੈ, ਤੁਹਾਡੇ ਨਾਲ ਕਿੰਨਾ ਕੁ ਪ੍ਰ- ਪਿਆਰ ਸੀ ਉਹਨਾਂ ਦਾ?
ਸਾਡੇ ਘਰ ਦੀ ਰੌਣਕ ਸੀ ਉਹ, ਸਭ ਕੁਝ ਲੈ ਗਈ ਨਾਲ ਹੀ ਉਹ।
ਤਾਂ ਇਸ ਵਕਤ ਰੰਮੀ ਰੰਧਾਵਾ ਔਰ ਪ੍ਰਿੰਸ ਰੰਧਾਵਾ ਦੇ ਚਾਚਾ ਜੀ Kuldeep Randhawa ਜੀ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਹੁਤ ਮਾੜੀ ਦੁਖਦਾਈ ਘਟਨਾ ਹੋਈ ਜੀ ਤੁਹਾਡੇ ਪਰਿਵਾਰ ਦੇ ਵਿੱਚ, ਤੁਹਾਡੀ ਪੋਤੀ Guneet Kaur ਇਸ ਪਰਿਵਾਰ ਤੋਂ ਅਲਵਿਦਾ ਕੇ।
ਬੜਾ ਪੰਜ ਅਸਕੀ ਦੀ ਬੜਾ ਇਲਾਜ ਕਰਵਾਇਆ, ਪਰ ਜਿਹਨੇ ਲਿਖਾ ਗਿਆ ਸੀ ਭੋਗੀ ਵਿਚਾਰੀ। ਕੀ ਕਰ ਸਕਦੇ ਹੁਣ, ਜੋ ਵਾਹਿਗੁਰੂ ਨੂੰ ਮਨਜ਼ੂਰ ਸੀ।
ਕੀ ਪ੍ਰੋਬਲਮ ਕੀ ਸੀ ਜੀ ਉਹਨਾਂ ਨੂੰ?
ਉਹਦੇ ਬ੍ਰੇਨ ਦੀ ਪ੍ਰੋਬਲਮ ਸੀ ਤੇ ਬ੍ਰੇਨ ਦੇ ਨਾਲ ਸੈੱਲ ਵੀਕ ਸੀ ਉਹਦੇ। ਸਮਝ ਲੱਗੀ ਨਹੀਂ ਬਿਮਾਰੀ ਦੀ, ਮਤਲਬ ਪੀਜੀਆਈ ਤੱਕ, ਆਈ ਵਾਈ ਮੋਹਾਲੀ, ਇੱਥੇ ਅੰਮ੍ਰਿਤਸਰ, ਪਤਾ ਨਹੀਂ ਕਿੱਥੇ ਕਿੱਥੇ ਖੜਿਆ। ਪਰ
ਪੋਤੇ ਪੋਤੀਆਂ ਦਾ ਦਾਦਿਆਂ ਦੇ ਨਾਲ ਪਿਆਰ ਬਹੁਤ ਹੁੰਦਾ ਹੈ, ਤੁਹਾਡੇ ਨਾਲ ਕਿੰਨਾ ਕੁ ਪ੍ਰ- ਪਿਆਰ ਸੀ ਉਹਨਾਂ ਦਾ?
ਸਾਡੇ ਘਰ ਦੀ ਰੌਣਕ ਸੀ ਉਹ, ਸਭ ਕੁਝ ਲੈ ਗਈ ਨਾਲ ਹੀ ਉਹ।
ਜੀ ਜੀ। ਤਾਂ ਅ, ਹਾਲਾਤ ਦੇਖ ਸਕਦੇ ਹੋ ਇਸ ਵੇਲੇ ਪਰਿਵਾਰ ਦਾ ਕਿ ਭੁੱਬਾਂ ਮਾਰ ਰਹੇ ਨੇ, ਭੁੱਬਾਂ ਮਾਰ ਮਾਰ ਰੋ ਰਹੇ ਨੇ। ਉਹਨਾਂ ਦੇ ਅ, ਪੋਤੀ ਸੀ ਇਹਨਾਂ ਦੀ, Kuldeep Randhawa ਜੀ ਦੀ। ਤਾਂ ਜੀ ਜੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ ਜੀ। ਤਾਂ ਪਰਿਵਾਰ ਦੀ ਇਸ ਵਕਤ ਵਕਤ ਤੁਸੀਂ ਹਾਲਤ ਦੇਖ ਸਕਦੇ ਹੋ ਕੀ ਹੈ, ਪੂਰਾ ਪਰਿਵਾਰ ਸਦਮੇ ਦੇ ਵਿੱਚ ਹੈ। ਸੋ ਇਹ ਅ, Kuldeep Randhawa ਜੀ, ਇਹਨਾਂ ਦੀ ਪੋਤੀ ਸੀ Guneet Kaur. ਸੋ ਪਰਿਵਾਰ ਤੋਂ ਬਹੁਤ ਅ, ਦੇਖ ਸਕਦੇ ਹੋ ਪਰਿਵਾਰ ਦੀ ਇਸ ਵਕਤ ਹਾਲਤ। ਤਾਂ ਇਸ ਵਕਤ ਰੰਮੀ ਰੰਧਾਵਾ ਔਰ ਪ੍ਰਿੰਸ ਰੰਧਾਵਾ ਦੇ ਚਾਚਾ ਜੀ Kuldeep Randhawa ਜੀ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਹੁਤ ਮਾੜੀ ਦੁਖਦਾਈ ਘਟਨਾ ਹੋਈ ਜੀ ਤੁਹਾਡੇ ਪਰਿਵਾਰ ਦੇ ਵਿੱਚ, ਤੁਹਾਡੀ ਪੋਤੀ Guneet Kaur ਇਸ ਪਰਿਵਾਰ ਤੋਂ ਅਲਵਿਦਾ ਕੇ।
ਬੜਾ ਪੰਜ ਅਸਕੀ ਦੀ ਬੜਾ ਇਲਾਜ ਕਰਵਾਇਆ, ਪਰ ਜਿਹਨੇ ਲਿਖਾ ਗਿਆ ਸੀ ਭੋਗੀ ਵਿਚਾਰੀ। ਕੀ ਕਰ ਸਕਦੇ ਹੁਣ, ਜੋ ਵਾਹਿਗੁਰੂ ਨੂੰ ਮਨਜ਼ੂਰ ਸੀ।
ਕੀ ਪ੍ਰੋਬਲਮ ਕੀ ਸੀ ਜੀ ਉਹਨਾਂ ਨੂੰ?
ਉਹਦੇ ਬ੍ਰੇਨ ਦੀ ਪ੍ਰੋਬਲਮ ਸੀ ਤੇ ਬ੍ਰੇਨ ਦੇ ਨਾਲ ਸੈੱਲ ਵੀਕ ਸੀ ਉਹਦੇ। ਸਮਝ ਲੱਗੀ ਨਹੀਂ ਬਿਮਾਰੀ ਦੀ, ਮਤਲਬ ਪੀਜੀਆਈ ਤੱਕ, ਆਈ ਵਾਈ ਮੋਹਾਲੀ, ਇੱਥੇ ਅੰਮ੍ਰਿਤਸਰ, ਪਤਾ ਨਹੀਂ ਕਿੱਥੇ ਕਿੱਥੇ ਖੜਿਆ। ਪਰ
ਪੋਤੇ ਪੋਤੀਆਂ ਦਾ ਦਾਦਿਆਂ ਦੇ ਨਾਲ ਪਿਆਰ ਬਹੁਤ ਹੁੰਦਾ ਹੈ, ਤੁਹਾਡੇ ਨਾਲ ਕਿੰਨਾ ਕੁ ਪ੍ਰ- ਪਿਆਰ ਸੀ ਉਹਨਾਂ ਦਾ?
ਸਾਡੇ ਘਰ ਦੀ ਰੌਣਕ ਸੀ ਉਹ, ਸਭ ਕੁਝ ਲੈ ਗਈ ਨਾਲ ਹੀ ਉਹ।
ਜੀ ਜੀ। ਤਾਂ ਅ, ਹਾਲਾਤ ਦੇਖ ਸਕਦੇ ਹੋ ਇਸ ਵੇਲੇ ਪਰਿਵਾਰ ਦਾ ਕਿ ਭੁੱਬਾਂ ਮਾਰ ਰਹੇ ਨੇ, ਭੁੱਬਾਂ ਮਾਰ ਮਾਰ ਰੋ ਰਹੇ ਨੇ। ਉਹਨਾਂ ਦੇ ਅ, ਪੋਤੀ ਸੀ ਇਹਨਾਂ ਦੀ, Kuldeep Randhawa ਜੀ ਦੀ। ਤਾਂ ਜੀ ਜੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ ਜੀ। ਤਾਂ ਪਰਿਵਾਰ ਦੀ ਇਸ ਵਕਤ ਵਕਤ ਤੁਸੀਂ ਹਾਲਤ ਦੇਖ ਸਕਦੇ ਹੋ ਕੀ ਹੈ, ਪੂਰਾ ਪਰਿਵਾਰ ਸਦਮੇ ਦੇ ਵਿੱਚ ਹੈ। ਸੋ ਇਹ ਅ, Kuldeep Randhawa ਜੀ, ਇਹਨਾਂ ਦੀ ਪੋਤੀ ਸੀ Guneet Kaur. ਸੋ ਪਰਿਵਾਰ ਤੋਂ ਬਹੁਤ ਅ, ਦੇਖ ਸਕਦੇ ਹੋ ਪਰਿਵਾਰ ਦੀ ਇਸ ਵਕਤ ਹਾਲਤ।